ਘੁਰਕਵਿੰਡ ਦੀਆਂ ਦੋ ਕੁੜੀਆਂ ਨੇ ਇਲਾਕੇ ਅਤੇ ਜ਼ਿਲ੍ਹੇ ਦਾ ਨਾਮ ਕੀਤਾ ਰੌਸ਼ਨ। ਕੇਰਲਾ 'ਚ ਗੇਮਾਂ 'ਚ ਮਾਰੀਆਂ ਮੱਲਾਂ, ਹੁਣ ਜਾਣਗੀਆਂ ਗੋਆ, ਜਿਸ ਤੋਂ ਬਾਅਦ USA ਜਾਣ ਦਾ ਮਿਲੇਗਾ ਉਹਨਾਂ ਨੂੰ ਮੌਕਾ। ਪਿੰਡ ਵਿੱਚ ਵੰਡੇ ਜਾ ਰਹੇ ਲੱਡੂ, ਪੈ ਰਹੇ ਭੰਗੜੇ, ਵੱਜ ਰਹੇ ਢੋਲ। ਸਾਬਕਾ ਸਰਪੰਚ ਨੇ ਕੁੜੀਆਂ ਦਾ ਕੀਤਾ ਸਵਾਗਤ। ਪਿੰਡ ਘੁਰਕਵਿੰਡ ਦੀਆਂ ਰਹਿਣ ਵਾਲੀਆਂ ਦੋ ਕੁੜੀਆਂ ਮੱਧ ਵਰਗ ਪਰਿਵਾਰ ਦੇ ਨਾਲ ਸੰਬੰਧਿਤ ਹਨ, ਜਿਨ੍ਹਾਂ ਨੇ ਇੱਕ ਗੇਮ ਵਿੱਚ ਕੇਰਲਾ ਵਿੱਚ ਵੱਡੀਆਂ ਮੱਲਾਂ ਮਾਰੀਆਂ ਹਨ, ਜਿਨ੍ਹਾਂ ਨੂੰ ਬਲੈਕ ਬੈਲਟ ਅਤੇ ਟਰਾਫੀ ਨਾਲ ਸਨਮਾਨਿਤ ਕੀਤਾ ਗਿਆ। ਇਹਨਾਂ ਕੁੜੀਆਂ ਵੱਲੋਂ ਗੋਲਡ ਮੈਡਲ ਵੀ ਜਿੱਤਿਆ ਗਿਆ। ਹੁਣ ਇਹ ਕੁੜੀਆਂ ਗੋਆ ਵਿੱਚ ਆਪਣੀਆਂ ਗੇਮਾਂ ਦਾ ਪ੍ਰਦਰਸ਼ਨ ਕਰਨਗੀਆਂ, ਜਿਸ ਤੋਂ ਬਾਅਦ ਇਹਨਾਂ ਨੂੰ USA ਜਾਣ ਦਾ ਮੌਕਾ ਵੀ ਮਿਲੇਗਾ। ਜਿੱਥੇ ਪਿੰਡ ਵਿੱਚ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ, ਉੱਥੇ ਹੀ ਪਿੰਡ ਵਾਸੀਆਂ ਅਤੇ ਪਰਿਵਾਰ ਵੱਲੋਂ ਇਹ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਕੁੜੀਆਂ ਨੂੰ ਖੇਡਾਂ ਦੇ ਆਧਾਰ ਉੱਪਰ ਸਰਕਾਰ ਵੱਲੋਂ ਨੌਕਰੀ ਦਿੱਤੀ ਜਾਵੇ ਸਪੋਰਟਸ ਕੋਟੇ ਵਿੱਚ, ਅਤੇ ਕੁੜੀਆਂ ਮੰਗ ਕਰ ਰਹੀਆਂ ਹਨ ਕਿ ਉਹਨਾਂ ਨੂੰ ਸਰਕਾਰ ਵੱਲੋਂ ਸਹੂਲਤਾਂ ਦਿੱਤੀਆਂ ਜਾਣ ਅਤੇ ਸਪੋਰਟਸ ਕੋਟੇ ਵਿੱਚ ਉਹਨਾਂ ਦੀ ਮਦਦ ਕੀਤੀ ਜਾਵੇ। ਆਓ ਵੇਖਦੇ ਹਾਂ ਪਿੰਡ ਵਿੱਚ ਢੋਲ ਢਮੱਕੇ ਦੀਆਂ ਤਸਵੀਰਾਂ ਤੇ ਕਿਸ ਤਰ੍ਹਾਂ ਮਨਾਏ ਜਾ ਰਹੇ ਹਨ ਜਸ਼ਨ।
ਹਾਂਜੀ, ਕੱਟੋ ਰਿਬਨ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਕੁਲਵਿੰਦਰ ਕੌਰ ਹੈ, ਮੈਂ ਘੁਰਕਵਿੰਡ ਦੀ ਰਹਿਣ ਵਾਲੀ ਹਾਂ। ਹੁਣ ਅਸੀਂ ਨੈਸ਼ਨਲ ਟੂਰਨਾਮੈਂਟ ਖੇਡ ਕੇ ਆਏ ਹਾਂ ਕੇਰਲਾ, ਥਾਈ ਬਾਕਸਿੰਗ। ਉਹਦੇ ਵਿੱਚ ਮੈਂ ਫਸਟ ਪੋਜੀਸ਼ਨ 'ਤੇ ਆਈ ਹਾਂ, ਨਾਲ ਸਾਨੂੰ ਇਹ ਟਰੋਫੀ ਦਿੱਤੀ ਗਈ ਹੈ।
ਕਿੰਨੀਆਂ ਕੁ ਟੀਮਾਂ ਨੇ ਭਾਗ ਲਿਆ ਸੀ ਉੱਥੇ?
31 ਟੀਮਾਂ ਨੇ ਭਾਗ ਲਿਆ ਸੀ। ਕੋਈ ਰਾਜਸਥਾਨ ਤੋਂ ਆਇਆ ਸੀ, ਕੋਈ ਮਹਾਰਾਸ਼ਟਰ ਤੋਂ।
ਤੁਸੀਂ ਪਿੰਡ 'ਚ ਆਏ ਜੇ ਹਨਾ, ਤੁਹਾਡਾ ਸਵਾਗਤ ਵੀ ਕੀਤਾ ਗਿਆ, ਕਿਸ ਤਰ੍ਹਾਂ ਦੇਖਦੇ ਜੇ ਪਿੰਡ ਵਾਸੀਆਂ ਵੱਲੋਂ ਮਤਲਬ ਜਿਹੜਾ ਸਵਾਗਤ ਕੀਤਾ ਗਿਆ?
ਬਹੁਤ ਖੁਸ਼ੀ ਹੋਈ ਹੈ ਇਹ ਸਭ ਦੇਖ ਕੇ, ਖਾਸ ਕਰ ਸਾਡੇ ਘਰ ਵਾਲਿਆਂ ਨੇ ਜੋ ਵੀ ਕੀਤਾ, ਸਾਡਾ ਸਵਾਗਤ ਬਹੁਤ ਵਧੀਆ ਲੱਗਾ, ਪਿੰਡ ਵੱਲੋਂ ਵੀ ਬਹੁਤ ਵਧੀਆ ਲੱਗਾ, ਸਰਪੰਚ ਸਾਹਿਬ ਹੁਣਾਂ ਨੇ ਵੀ ਸਨਮਾਨਿਤ ਕੀਤਾ ਸਾਨੂੰ, ਬਹੁਤ ਵਧੀਆ ਲੱਗਾ।
ਘਰ ਦੀ ਕੰਡੀਸ਼ਨ ਕਿੱਦਾਂ ਦੀ ਜੇ?
ਘਰ ਦੀ ਕੰਡੀਸ਼ਨ ਠੀਕ ਠਾਕ ਹੀ ਹੈ, ਤਾਂ ਇੱਦਾਂ ਹੀ ਕਰਜ਼ਾ ਕੁਰਜ਼ਾ ਚੁੱਕ ਕੇ ਜਾਂ ਕਿਸੇ ਕੋਲੋਂ ਲੈ ਕੇ ਉਧਾਰੇ ਫਿਰ ਜਾਈਦਾ।
ਕਦੀ ਜਿਵੇਂ ਤੁਸੀਂ ਗੇਮਾਂ ਦੇ ਵਿੱਚ ਸ਼ਾਨਦਾਰ ਪੋਜੀਸ਼ਨ ਹਾਸਲ ਕਰਕੇ ਆਉਂਦੇ ਜੇ, ਤੁਹਾਡੇ ਤੱਕ ਕਿਸੇ ਪ੍ਰਸ਼ਾਸਨ ਦੇ ਅਧਿਕਾਰੀ ਨੇ ਆਣ ਕੇ ਤੁਹਾਨੂੰ ਸਨਮਾਨਿਤ ਕੀਤਾ ਜਾਂ ਕੋਈ ਜ਼ਿਲ੍ਹਾ ਲੈਵਲ 'ਤੇ ਤੁਹਾਨੂੰ ਕਦੀ ਇਨਾਮ ਦਿੱਤਾ ਕਿਸੇ ਨੇ ਸਰਕਾਰ ਵੱਲੋਂ?
ਨਹੀਂ, ਨਹੀਂ।
ਕੀ ਮੰਗ ਕਰਦੇ ਸਰਕਾਰ ਨੂੰ, ਕੀ ਕਹਿਣਾ ਚਾਹੁੰਦੇ ਜੀ?
ਅਸੀਂ ਉਹਨਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਸਾਨੂੰ ਸਨਮਾਨਿਤ ਕਰਨ, ਜੇ ਅਸੀਂ ਵਧੀਆ ਗੇਮ ਖੇਡਦੇ ਹਾਂ ਤਾਂ ਸਾਨੂੰ ਸਰਕਾਰੀ ਜੋਬ ਵੀ ਦਿੱਤੀ ਜਾਵੇ।
ਮੇਰਾ ਨਾਮ ਪ੍ਰਿਆ ਹੈ, ਮੈਂ ਘੁਰਕਵਿੰਡ ਦੀ ਰਹਿਣ ਵਾਲੀ ਹਾਂ ਅਤੇ ਮੈਂ ਪਲੱਸ 2 ਕੀਤੀ ਹੋਈ ਆ। ਉਸ ਤੋਂ ਬਾਅਦ ਮੈਂ ਘਰ ਫਰੀ ਸੀ ਅਤੇ ਮੈਨੂੰ ਮੇਰੇ ਕੋਚ ਨੇ ਬਹੁਤ ਵਧੀਆ ਤਰ੍ਹਾਂ ਇਸ ਗੇਮ ਬਾਰੇ ਗਾਈਡ ਕੀਤਾ ਅਤੇ ਸਾਨੂੰ ਮਤਲਬ ਆਲਮੋਸਟ ਗੇਮਾਂ ਬਾਰੇ ਦੱਸਿਆ। ਅਸੀਂ ਫਿਰ ਗੇਮਾਂ ਜਦੋਂ ਖੇਡ ਕੇ ਪ੍ਰੈਕਟਿਸ ਕਰਨ ਲੱਗ ਗਏ, ਫਿਰ ਉਸ ਤੋਂ ਬਾਅਦ ਸਾਡਾ ਸਰ ਨੇ ਮੈਚ ਕਰਵਾਇਆ। ਪਹਿਲਾਂ ਲੈਵਲ 'ਤੇ ਮੈਚ ਹੋਏ ਸੀ, ਫਿਰ ਅਸੀਂ ਬਾਹਰ ਵੀ ਖੇਡਣ ਗਏ। ਹੁਣ ਅਸੀਂ ਕੇਰਲਾ ਤੋਂ ਥਾਈ ਬਾਕਸਿੰਗ ਵਿੱਚ ਜਿੱਤ ਕੇ ਆਏ।
ਹਾਂਜੀ ਵੀਰ ਜੀ।
ਅੰਗਰੇਜ਼ ਸਿੰਘ।
ਬੱਚੀਆਂ ਜਿਹੜੀਆਂ ਖੇਡ ਕੇ ਆਈਆਂ, ਕੀ ਲੱਗਦੇ ਜੀ ਉਹਨਾਂ ਦੇ?
ਉਹਨਾਂ ਦੇ ਬ੍ਰਦਰ ਲੱਗਦੇ ਜੀ।
ਕੀ ਕਹਿਣਾ ਚਾਹੁੰਦੇ ਜੀ, ਅੱਜ ਬੱਚੀਆਂ ਮੱਲਾਂ ਮਾਰ ਕੇ ਆਈਆਂ ਖੇਡਾਂ 'ਚ?
ਬਹੁਤ ਵਧੀਆ ਖੇਡੀਆਂ ਜੀ ਅਤੇ ਬਹੁਤ ਨਾਮ ਲੈ ਕੇ ਆਈਆਂ ਵਾ ਅਤੇ ਸਾਰੇ ਪਿੰਡ ਨੇ ਸਨਮਾਨਿਤ ਕੀਤਾ ਵਾ। ਅਤੇ ਵੈਸੇ ਤਾਂ ਅਸੀਂ ਮਜ਼ਦੂਰ ਹੀ ਹਾਂ, ਦਿਹਾੜੀ ਧੱਪਾ ਕਰਕੇ ਆਪਦਾ ਟਾਈਮ ਪਾਸ ਕਰਦੇ ਹਾਂ, ਪਰ ਸਾਡੀ ਕੋਸ਼ਿਸ਼ ਇਹੋ ਹੀ ਆ ਵੀ ਵੱਧ ਤੋਂ ਵੱਧ ਖੇਡਣ ਇਹ ਅਤੇ ਸਰਕਾਰ ਨੂੰ ਵੀ ਚਾਹੀਦਾ ਵਾ ਵੀ ਇਹਨਾਂ ਦੀ ਬਾਂਹ ਫੜਨੀ ਚਾਹੀਦੀ ਆ, ਹੋਰ ਲੈਵਲ 'ਤੇ ਖੇਡਣ ਜਾ ਕੇ ਅਗਾਂਹ ਹੋਰ ਵੀ ਬੱਚਿਆਂ ਦਾ ਹੌਸਲਾ ਹੋਵੇ ਵੱਧ ਤੋਂ ਵੱਧ। ਇਹ ਸਾਡੀ ਬੇਨਤੀ ਹੈ ਸਰਕਾਰ ਅਗਾੜੀ ਵੀ ਵੱਧ ਤੋਂ ਵੱਧ ਸਾਡਾ ਸਾਥ ਦੇਵੇ, ਇਹਨਾਂ ਬੱਚਿਆਂ ਦਾ ਸਾਥ ਦੇਵੇ।
ਕੀ ਕੀ ਨਾਮ ਬੱਚੀਆਂ ਦਾ ਜਿਹੜਾ ਗੇਮਾਂ ਖੇਡ ਕੇ ਆਈਆਂ?
ਇੱਕ ਪ੍ਰੀਆ ਵਾ, ਇੱਕ ਕੁਲਵਿੰਦਰ ਕੌਰ ਆ।
ਹੁਣ ਪਿੰਡ ਵਾਸੀਆਂ ਵੱਲੋਂ ਕਿਸ ਤਰ੍ਹਾਂ ਦਾ ਨਾਲ ਸਾਥ ਮਿਲਿਆ?
ਬਹੁਤ ਵਧੀਆ ਸਾਥ ਦਿੱਤਾ ਪਿੰਡ ਨੇ ਵੀ, ਪਿੰਡ ਦੇ ਸਰਪੰਚ ਨੇ, ਪੂਰੀ ਪੰਚਾਇਤ ਨੇ ਬਹੁਤ ਵਧੀਆ ਸਾਥ ਦਿੰਦੇ ਹੀ ਆ। ਬਾਕੀ ਸਰਕਾਰ ਨੂੰ ਬਹੁਤ ਵਧੀਆ ਚਾਹੀਦਾ ਵਾ ਵੀ ਇਹਨਾਂ ਨੂੰ ਗਰੀਬਾਂ ਦੀ ਮਦਦ ਕਰਨੀ ਚਾਹੀਦੀ ਜਿਹੜੇ ਚੰਗਾ ਖੇਡਦੇ ਆ।
ਗੁਰਮੇਜ ਸਿੰਘ, ਸਾਬਕਾ ਸਰਪੰਚ।
ਕਿਹੜੇ ਪਿੰਡ ਤੋਂ?
ਘੁਰਕਵਿੰਡ ਤੋਂ ਜੀ।
ਅੱਜ ਤੁਹਾਡੇ ਪਿੰਡ ਜਿਹੜੀਆਂ ਬੱਚੀਆਂ ਆਈਆਂ ਗੇਮਾਂ ਜਿੱਤ ਕੇ, ਕੀ ਕਹਿਣਾ ਚਾਹੁੰਦੇ ਜੀ?
ਇਹ ਬਹੁਤ ਜੀ ਬੱਚੀਆਂ ਨੇ ਮਿਹਨਤ ਕੀਤੀ ਸਿਆਲ ਦੇ ਵਿੱਚ, ਬਹੁਤ ਇਹਨਾਂ ਨੇ ਕਸ਼ਟ, ਤਰਨਤਾਰਨ ਸਾਹਿਬ ਆਪਦੇ ਕੋਚ ਸਾਹਿਬ ਕੋਲ ਜਾਂਦੀਆਂ ਰਹੀਆਂ ਬਹੁਤ ਠੰਡ ਦੇ ਵਿੱਚ। ਇਹਨਾਂ ਦੀ ਬੇਟੀਆਂ ਦੀ ਮਿਹਨਤ ਜਿਹੜੀ ਉਹ ਰੰਗ ਲਾਈ ਆ ਅਤੇ ਅਸੀਂ ਇਹ ਧੀਆਂ ਨੂੰ ਹਮੇਸ਼ਾ ਜਿਹੜਾ ਬਲ ਮਿਲਿਆ, ਅਸੀਂ ਖੁਸ਼ ਹਾਂ ਇਸ ਗੱਲ 'ਤੇ। ਬਾਕੀ ਇਹ ਗੱਲ ਆ ਵੀ ਸਰਕਾਰ ਨੂੰ ਇਹਨਾਂ ਦਾ ਮਾਨ ਸਨਮਾਨ ਬੇਟੀਆਂ ਦਾ ਦੇਣਾ ਚਾਹੀਦਾ। ਜੇ ਅੱਜ ਸਟੇਟ ਲੈਵਲ 'ਤੇ ਖੇਡੀਆਂ ਵਾ ਇਹ ਅਤੇ ਕੱਲ੍ਹ ਨੂੰ ਇਹ ਇੰਡੀਆ ਲੈਵਲ 'ਤੇ ਵੀ ਖੇਡਣਗੀਆਂ, ਬਾਹਰ ਵਿਦੇਸ਼ਾਂ 'ਚ ਵੀ ਜਾਣਾ। ਸਰਕਾਰ ਨੂੰ ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰਨੀ ਚਾਹੀਦੀ ਹੈ। ਇਹਨਾਂ ਦੀ ਮਾਲੀ ਹਾਲਤ ਪਰਿਵਾਰਾਂ ਦੀ ਬਹੁਤ ਮਾੜੀ ਆ, ਮਤਲਬ ਕਿ ਕੋਈ ਏਡਾ ਵਧੀਆ ਨਹੀਂ ਗਾ। ਫਿਰ ਵੀ ਬੇਟੀਆਂ ਇਹ ਇਹਨਾਂ ਦੇ ਪਰਿਵਾਰ ਦਾ ਧੰਨਵਾਦੀ ਆ ਵੀ ਜਿਨ੍ਹਾਂ ਨੇ ਇਹਨਾਂ ਬੇਟੀਆਂ ਨੂੰ ਬਹੁਤ ਵੱਡੀ ਹਾਮੀ ਭਰੀ ਪਰਿਵਾਰ ਨੇ।